ਹੜ੍ਹਾਂ ਦੀ ਕਵਰ ਕਰਦਿਆਂ ਕਰਦਿਆਂ ਆਖਿਰ ਅੱਜ ਮੈਂ ਕਿਨਾਰੇ 'ਤੇ ਖੜ੍ਹਾ ਦਰਿਆ ਦਾ ਪਾਣੀ ਵੇਖ ਰਿਹਾ ਸੀ। ਕਿਸੇ ਸੱਜਣ ਨੇ ਬਾਹਰੋਂ ਆ ਕੇ ਆਵਾਜ਼ ਦਿੱਤੀ, ਹਾਂ, ਥੱਕ ਗਿਆ? ਮੈਂ ਉਹਦੇ ਵੱਲੇ ਦੇਖਿਆ ਅਤੇ ਕਿਹਾ ਕਿ ਹਾਂ ਭਾਈ, ਸੱਚਮੁੱਚ ਮੈਂ ਥੱਕ ਗਿਆ। ਮੈਂ ਇਸ ਲਈ ਥੱਕ ਗਿਆ ਕਿ ਜਦੋਂ ਲੋਕਾਂ ਦੇ ਘਰਾਂ ਦੇ ਹਾਲਾਤ ਵੇਖੇ, ਉਹਨਾਂ ਦਾ ਦਰਦ ਸੁਣਿਆ, ਉਹਨਾਂ ਦੀਆਂ ਸਿਸਕੀਆਂ ਦੇਖੀਆਂ, ਉਹਨਾਂ ਦੀਆਂ ਤਰਸਦੀਆਂ ਹੋਈਆਂ ਅੱਖਾਂ ਪਾਣੀ ਵੱਲ ਬਿਟਰ ਬਿਟਰ ਝਾਕਦੀਆਂ ਵੇਖੀਆਂ ਕਿ ਕਦੋਂ ਇਹ ਪਾਣੀ ਥੱਲੇ ਜਾਵੇਗਾ ਅਤੇ ਅਸੀਂ ਆਪਣੇ ਘਰਾਂ ਨੂੰ ਵਾਪਸ ਪਰਤਾਂਗੇ। ਮੈਂ ਇਸ ਲਈ ਥੱਕ ਗਿਆ। ਮੈਂ ਇਸ ਲਈ ਵੀ ਥੱਕ ਗਿਆ ਕਿ ਇਸ ਹੜ੍ਹਾਂ ਨੇ ਸਾਡੇ ਵਿੱਚੋਂ ਇਨਸਾਨੀਅਤ ਖਤਮ ਕਰ ਦਿੱਤੀ। ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਅੱਜ ਵੀ ਜਾਤੀ ਵਿਤਕਰੇ ਨੂੰ ਲੈ ਕੇ ਗਰੀਬਾਂ ਦੇ ਮੂੰਹ ਵਿੱਚੋਂ ਖੋਹ ਕੇ ਉਹਨਾਂ ਨੂੰ ਬੇਪੱਤ ਕਰ ਰਹੇ ਨੇ। ਮੈਂ ਇਸ ਕਰਕੇ ਵੀ ਥੱਕ ਗਿਆ ਕਿ ਅੱਜ ਉਹ ਨੌਜਵਾਨ ਜਿਨ੍ਹਾਂ ਨੂੰ ਲੋਕ ਨਸ਼ੇੜੀ ਕਹਿ ਕੇ ਭੰਡਦੇ ਸਨ, ਮੈਂ ਦਰਿਆਵਾਂ ਨੂੰ ਬੰਨ੍ਹ ਲਾਉਂਦੇ ਵੇਖੇ, ਪਰ ਚਿਹਰੇ 'ਤੇ ਰਤਾ ਜਿੰਨੀ ਵੀ ਥਕਾਵਟ ਨਹੀਂ ਸੀ। ਉਹਨਾਂ ਨੂੰ ਦੇਖ ਕੇ ਮੈਂ ਸੱਚਮੁੱਚ ਥੱਕ ਗਿਆ। ਮੈਂ ਉਹਨਾਂ ਵੀਰਾਂ ਵੱਲੇ ਵੇਖ ਕੇ ਵੀ ਥੱਕ ਗਿਆ ਜਿਹੜੇ ਦੋ ਸੌ ਦੋ ਸੌ ਕਿਲੋਮੀਟਰ ਤੋਂ ਆਪਣੇ ਵੱਡੇ ਵੱਡੇ ਟਰੈਕਟਰਾਂ 'ਤੇ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਹਨ। ਮੈਂ ਉਹਨਾਂ ਵੱਲੇ ਵੇਖ ਕੇ ਵੀ ਥੱਕ ਗਿਆ। ਉਹਨਾਂ ਦਾ ਧੰਨਵਾਦ ਕਰਦਾ ਕਰਦਾ ਵੀ ਮੈਂ ਥੱਕ ਗਿਆ। ਮੈਂ ਇਸ ਕਰਕੇ ਵੀ ਥੱਕ ਗਿਆ ਕਿ ਹਰ ਵੇਲੇ ਜੋ ਵੀ ਇਸ ਹੜ੍ਹ ਦੀ ਪੀੜਤਾਂ ਦੀ ਮਦਦ ਕਰਨ ਵਾਸਤੇ ਪਹੁੰਚਿਆ, ਉਹਨਾਂ ਦਾ ਧੰਨਵਾਦ ਹੈ ਜਿਹੜੇ ਮਦਦ ਲਈ ਪਹੁੰਚੇ ਹਨ। ਪਰ ਕੁਝ ਐਸੇ ਵੀ ਹੈਗੇ ਨੇ ਜਿਨ੍ਹਾਂ ਨੇ ਸਿਰਫ ਆਪਣੇ ਬਿਜ਼ਨਸ ਨੂੰ ਅੱਗੇ ਤੋਰਨ ਵਾਸਤੇ ਇਹਨਾਂ ਹੜ੍ਹ ਪੀੜਤਾਂ ਦਾ ਸਹਾਰਾ ਲਿਆ। ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੇ ਆਪਣੀ ਕਮਾਈ ਦਾ ਕੁਝ ਹਿੱਸਾ ਹੋਰ ਵਧਾਉਣ ਵਾਸਤੇ ਹੜ੍ਹ ਪੀੜਤਾਂ ਦਾ ਲਾਹਾ ਲਿਆ। ਇਹਨਾਂ ਦੇ ਮੋਢੇ 'ਤੇ ਰੱਖ ਕੇ ਉਹ ਲੋਕ ਹੋਰ ਅਮੀਰ ਹੋ ਗਏ। ਸ਼ਾਇਦ ਤੁਸੀਂ ਉਹਨਾਂ ਲੋਕਾਂ ਨੂੰ ਪਛਾਣਦੇ ਹੋਵੋਗੇ, ਉਹ ਕੌਣ ਲੋਕ ਨੇ ਜਿਹੜੇ ਇਹਨਾਂ ਮੁਸੀਬਤ ਦੇ ਮਾਰਿਆਂ ਨੂੰ ਵੇਖ ਕੇ ਇਹਨਾਂ ਮੁਸੀਬਤ ਦੇ ਮਾਰਿਆਂ ਦਾ ਹੱਲ ਕਰਨ ਦੀ ਬਜਾਏ ਖੁਦ ਅਮੀਰ ਹੋ ਰਹੇ ਨੇ। ਵਾਕਈ ਮੈਂ ਥੱਕ ਗਿਆ ਦੋਸਤ, ਮੈਂ ਵਾਕਈ ਥੱਕ ਗਿਆ।